ਵਾਹਿਗੁਰੂ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਨੂੰ ਸਾਂਝਾ ਉਪਦੇਸ਼ ਦੇ ਰਹੇ ਹਨ। ਸੋ 239 ਸਾਲ ਜੀ ਕੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸਾਨੂੰ ਸੌਖਾ ਸਹੀ ਮਾਰਗ ਬਣਾਇਆ ਹੈ। ਮੌਸਮ 'ਚ ਖਿੜਿਆ ਫੁੱਲ ਬੇਮੌਸਮੀ ਮੁਰਝਾਏਗਾ। ਸੋ ਇਹ ਪਾਪ ਨਾਲ ਚੋਟ ਵੱਜੀ, ਦੁੱਖ ਆਏਗਾ, ਪਲਟ ਕੇ ਸਾਡੇ ਝੋਲੀ ਪਏਗਾ। ਰੱਬੀ ਨਿਜ਼ਾਮ ਸਭ ਕੁਝ ਦੇਖਿਆ ਜਾਣਾ ਹੈ। ਜੋ ਸਾਡੇ ਅੰਦਰ ਰਹਿ ਜਾਂਦਾ ਹੈ ਮਨ 'ਚ, ਉਹ ਸਾਡਾ ਮਨ ਬਣਦਾ ਹੈ, ਸੰਸਕਾਰ ਬਣਦੇ ਹਨ। ਸੋ ਆਖਰੀ ਔਰ ਪਹਿਲਾ ਮੌਕਾ ਮਿਲਿਆ ਹੈ। ਇਹ ਕਾਦਰ ਵੱਡਾ ਹੈ, ਮਹਾਨ ਹੈ, ਕੁਦਰਤ ਵੀ ਵੱਡੀ ਹੈ, ਨਿਰੰਕਾਰ ਇਹ ਵੀ ਵੱਡਾ ਹੈ। ਜੇ ਸੰਸਾਰ ਵੱਡਾ ਹੈ ਤੇ ਸੋ ਕਰਤਾ ਵੱਡਾ ਹੈ, ਉਹਦੀ ਕਿਰਤ ਵੱਡੀ ਹੈ, ਪ੍ਰਕਿਰਤੀ 'ਚ ਸਭ ਕੁਛ ਹੈ। ਸੋ ਜੇ ਪਾਪ ਪੁੰਨ ਦੋ ਦੋ ਦਿਸ ਰਹੇ ਹਨ, ਦੋ ਦੋ ਚੀਜ਼ਾਂ ਦਿਸ ਰਹੀਆਂ ਹਨ, ਫਿਰ ਅੱਖਾਂ ਦਾ ਇਲਾਜ ਕਰਨਾ ਪਏਗਾ। ਬਰਾਬਰ ਹਨ। ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਕਹਿੰਦੇ ਹਨ, ਇਹ ਬਰਾਬਰ ਹਨ। ਸੋ ਇੱਕ ਮੂਰਖ ਬੰਦਾ, ਪਾਪੀ ਬੰਦਾ, ਉਹ ਤਾਂ ਕਹੇਗਾ ਮੈਂ ਪਾਪੀ ਹਾਂ। ਸੋ ਇੱਕ ਪੁੰਨ ਵਾਲਾ, ਉਹ ਆਪਣੇ ਆਪ ਨੂੰ ਮਾਣ 'ਚ, ਹਉਮੈ 'ਚ ਲਿਆਏਗਾ, ਮੈਂ ਇੰਨਾ ਦਾਨ ਕਰਦਾ ਹਾਂ। ਸੋ ਬਰਾਬਰ ਹਨ ਦੋਨੇ। ਮੂਰਖ ਬੰਦੇ ਨੂੰ, ਬੇਸਮਝ ਨੂੰ ਉਹ ਕੀ ਹੰਕਾਰ ਕਰੇਗਾ? ਜੋ ਪਾਪੀ ਹੈ, ਉਹ ਤਾਂ ਕਹਿੰਦਾ ਮੈਂ ਲਿਬੜਿਆ ਹੋਇਆ ਹਾਂ।
ਜੋ ਗਿਆਨੀ ਹੈ, ਉਹ ਵੀ ਬਹੁਤ ਮਾਣ ਕਰੇਗਾ, ਮੈਨੂੰ ਬਹੁਤ ਕੁਛ ਆਉਂਦਾ ਹੈ। ਭਿੰਨੀ ਰੈਣੜੀਐ ਚਮਕਨ ਤਾਰੇ, ਜਾਗੈ ਸੰਝੜਾ ਮੇਰੇ ਰਾਮ ਪਿਆਰੇ। ਵਿਰਲੇ ਵਿਰਲੇ ਹਨ ਜੋ ਇਹ ਆਪਣੇ ਆਪ ਨੂੰ ਸਮਝਦੇ ਹਨ, ਮੈਂ ਕੀ ਕਰਨ ਆਇਆ ਹਾਂ, ਕਿਉਂ ਕਰਨਾ ਹੈ, ਕਿਵੇਂ ਕਰਨਾ ਹੈ। ਸੋ ਇਹ ਜੋ ਪਰਮੇਸ਼ਰ ਦੀ ਮਾਇਆ ਹੈ, ਇਹਦੀ ਚਮਕ ਦਮਕ ਬਹੁਤ ਹੈ, ਇਹਦੇ ਪਿੱਛੇ ਸੱਚਾਈ ਹੋਰ ਹੈ। ਸੋ ਸੱਚ ਨਾਲ ਸੱਚ ਧਾਰਨਾ ਪਏਗਾ। ਇਹ ਪਖੰਡ, ਕੋਰੀਆਂ ਸਕੀਮਾਂ, ਫਾਰਮੈਲਟੀ, ਵਿਖਾਵਾ, ਭੇਖ, ਇਹ ਨਹੀਂ ਚੱਲਣਾ, ਲੰਮੇ ਸਮੇਂ ਨਹੀਂ ਚੱਲਣਾ। ਲੋਕਾਂ ਨੂੰ ਲੰਬੇ ਸਮੇਂ ਲਈ ਬੇਵਕੂਫ ਨਹੀਂ ਬਣਾ ਸਕਦੇ, ਮੂਰਖ ਨਹੀਂ ਬਣਾ ਸਕਦੇ। ਸੋ ਜਦੋਂ ਸੱਚ ਨਾਲ ਜੁੜਾਂਗੇ, ਸੁੱਚ ਵੀ ਪੈਦਾ ਹੋਏਗੀ। ਗੁਰੂ ਤੋਂ ਬਿਨਾਂ ਅਸੀਂ ਅੰਨ੍ਹੇ, ਅੱਖਾਂ ਤੇ ਪੱਟੀ ਬੱਝੀ ਹੈ। ਸੋ ਬ੍ਰਹਮਾ ਜੀ ਨੇ ਸਾਰੀ ਸ੍ਰਿਸ਼ਟੀ ਦੀ ਖੋਜ ਕੀਤੀ। ਸੋ ਉਹਨਾਂ ਨੇ ਸਾਰੇ ਪਾਸੇ ਖੋਜਿਆ, ਇਹ ਧਰਤੀ ਕਾਹਦੇ ਤੇ ਖੜ੍ਹੀ ਹੈ? ਕੋਈ ਕਹਿੰਦਾ ਧੌਲੇ ਬਲਦ ਦੇ ਸਿੰਗ ਤੇ ਹੈ, ਦੂਸਰੇ ਸਿੰਗ ਤੇ। ਧੌਲਾ ਬਲਦ ਕਿਹਦੇ ਤੇ ਖੜ੍ਹਾ ਹੈ? ਫਿਰ ਥੱਲੇ ਧਰਤੀ ਹੋਏਗੀ, ਥੱਲੇ ਹੋਏਗੀ। ਨਹੀਂ, ਐਸਾ ਨਹੀਂ ਹੈ। ਧਰਤੀ ਧਰਮ ਤੇ ਖੜ੍ਹੀ ਹੈ, ਕਾਨੂੰਨ ਨਾਲ ਖੜ੍ਹੀ ਹੈ, ਸਿਧਾਂਤ ਨਾਲ ਖੜ੍ਹੀ ਹੈ, ਸਿਸਟਮ ਨਾਲ। ਸੋ 1 ਮਿੰਟ ਸਕਿੰਟ ਸੂਰਜ ਲੇਟ ਨਹੀਂ ਹੁੰਦਾ, ਉਹ ਸਮੇਂ ਸਿਰ ਉਹ ਉਦੇ ਹੁੰਦਾ ਹੈ, ਪ੍ਰਕਾਸ਼ ਦਿੰਦਾ ਹੈ, ਸਾਰਾ ਸੰਸਾਰ ਚੱਲਦਾ ਹੈ। ਜੋ ਬ੍ਰਹਿਮੰਡ 'ਚ ਹੈ, ਉਹ ਪਿੰਡੇ 'ਚ ਹੈ, ਇਹ ਸਰੀਰ 'ਚ ਹੈ। ਸੋ ਜਿਹੜਾ ਭੋਜਨ ਛਕਿਆ, ਲੰਗਰ ਛਕਿਆ, ਜਿਹੜਾ ਅੰਦਰ ਰਹਿ ਗਿਆ, ਉਹਦਾ ਇਹ ਸਰੀਰ ਬਣਿਆ ਹੈ। ਸੋ ਜੋ ਸਾਡਾ ਮਨ ਅੰਦਰ ਰਹਿ ਗਿਆ, ਉਹਦੇ ਸੰਸਕਾਰ ਬਣੇ ਹਨ। ਸੋ ਇਹ ਗੁਰੂ ਤੋਂ ਬਿਨਾਂ ਅੰਨ੍ਹੇ ਹਾਂ, ਅੱਖਾਂ ਤੇ ਪੱਟੀ ਬੱਝੀ ਹੈ। ਦਿਵ ਦ੍ਰਿਸ਼ਟੀ, ਇਹ ਦਸਵਾਂ ਦਰਬਾਰ ਉੱਪਰ ਹੈ ਜੋ, ਇਹਨੂੰ ਖੋਲ੍ਹਣਾ ਪਏਗਾ। ਨੌ ਨਿੱਕੇ ਨਿੱਕੀਆਂ ਖੁੱਡਾਂ ਹਨ।
ਗੁਰ ਕੇ ਭਾਣੇ ਵਿੱਚ ਅੰਮ੍ਰਿਤ ਹੈ, ਸਹਿਜੇ ਪਾਵੈ ਕੋਏ। ਵਿਰਲੇ ਹਨ ਜੋ ਅੰਦਰ ਹੀ ਹੈ ਅੰਮ੍ਰਿਤ ਵੀ। ਸੋ ਇਹ ਪੁੱਠਾ ਬਰਤਨ ਹੋਇਆ ਹੋਇਆ ਹੈ, ਕੁਛ ਨਹੀਂ ਸਮਾਣਾ ਸਾਨੂੰ, ਸਾਰਾ ਕੁਛ। ਇਹ ਅਸੀਂ ਜਦੋਂ ਬੁਰੇ ਕੰਮ ਕਰਦੇ ਹਾਂ, ਮਾੜੇ ਕੰਮ ਕਰਦੇ ਹਾਂ, ਫਿਰ ਮਨ ਨੂੰ ਹਾਜ਼ਰ ਰੱਖਦੇ ਹਾਂ, ਫੜੇ ਨਾ ਜਾਈਏ, ਬੇਇੱਜ਼ਤੀ ਨਾ ਹੋ ਜਾਏ। ਸੋ ਉਦੋਂ ਮਨ ਨੂੰ ਹਾਜ਼ਰ ਰੱਖਦੇ ਹਾਂ। ਸੰਸਾਰ ਦੇ ਕੰਮਾਂ 'ਚ ਅਸੀਂ ਬਹੁਤ ਚੌਕਸ ਰਹਿੰਦੇ ਹਾਂ। ਸੋ ਜਾਗਦੇ ਹਾਂ। ਨਿਰੰਕਾਰ ਦੇ ਨਹੀਂ ਕੋਈ ਸਮਝ ਨਹੀਂ ਰੱਖਦੇ ਰਾਮ ਦੀ। ਰਾਮ ਕੀ ਹੈ ਜੋ ਰਮਿਆ ਹੋਇਆ ਹੈ। ਸੋ ਭਗਤ ਬਣਨਾ ਪਏਗਾ, ਭੈ ਗਹਿਤ ਹੈ, ਲਾਪਰਵਾਹ ਨਹੀਂ ਹੋਣਾ। ਬੇਪਰਵਾਹ ਜੋ ਹੈ ਉਹ ਭਗਤ ਹੈ। ਸੋ ਉਹ ਨਾ ਕਿਸੇ ਨੂੰ ਡਰਾਉਂਦਾ ਹੈ, ਨਾ ਡਰਦਾ ਹੈ। ਹਾਰਡ ਵਰਕ ਕਰਦਾ ਹੈ, ਆਪਣੇ ਪੈਰਾਂ 'ਤੇ ਖੜ੍ਹਦਾ ਹੈ, ਆਪ ਫੈਸਲੇ ਲੈਂਦਾ ਹੈ। ਸਭ ਤੋਂ ਆਪਣੇ ਆਪ ਨੂੰ ਮੈਂ ਜਾਣਦਾ ਹਾਂ। ਜੇ ਪਰਮੇਸ਼ਰ ਅੰਤਰਜਾਮੀ ਹੈ, ਅਸੀਂ ਵੀ ਅੰਤਰਜਾਮੀ ਹਾਂ। ਸਾਰੇ ਗੁਣ ਦੇ ਕੇ ਇਹ ਸੰਸਾਰ 'ਤੇ ਭੇਜਿਆ ਹੈ। ਇਹ ਜੇ ਕਿਸੇ ਨੂੰ ਦੁੱਖ ਦੇਵਾਂਗੇ, ਵਾਪਸ ਸਾਡੀ ਝੋਲੀ 'ਚ ਦੁੱਖ ਮਿਲੇਗਾ, ਪਾਪ ਸਾਨੂੰ ਚੋਟਾਂ ਮਾਰੇਗਾ। ਸੋ ਪਾਪੀ ਤਾਂ ਕਹਿੰਦਾ ਮੈਂ ਪਾਪੀ ਹਾਂ ਜੀ। ਸੋ ਜੋ ਦਾਨੀ ਹੈ, ਉਹ ਕਹਿੰਦਾ ਮੈਂ ਬਹੁਤ ਚੰਗੇ ਕੰਮ ਕਰਦਾ ਹਾਂ, ਮੈਂ ਸੇਵਾ ਕਰਦਾ ਹਾਂ। ਉਹ ਮਾਣ 'ਚ, ਹੰਕਾਰ 'ਚ ਪਰਮੇਸ਼ਰ ਨੂੰ ਨਹੀਂ ਪਾਉਂਦਾ। ਸੋ ਕੀ ਪ੍ਰਾਪਤ ਕਰਨਾ ਹੈ? ਸੋ ਚੰਗਾ ਸਲਾਹਕਾਰ, ਚੰਗਾ ਦੋਸਤ ਬਣਾਉਣਾ ਹੈ। ਦੋ, ਇੱਕ ਮੈਂ ਅੰਦਰੋਂ ਹਾਂ, ਇੱਕ ਬਾਹਰੋਂ ਹਾਂ। ਇਹ ਸੱਤ ਸੱਚ ਬਣਾਉਣਾ ਹੈ, ਅੰਦਰੋਂ ਬਾਹਰੋਂ ਇੱਕ ਹੋਣਾ ਹੈ। ਸਭ ਤੋਂ ਆਪਣੇ ਆਪ ਨੂੰ ਮੈਂ ਜਾਣਦਾ ਹਾਂ। ਸੋ ਇਹ ਸਮੁੰਦਰ ਵਾਂਗੂ ਅਸੀਂ ਪਾਪਾਂ ਦੇ ਭਰੇ ਹਾਂ। ਜੇ 100 ਦਿਨ ਇੱਕ ਕਮਰੇ 'ਚ ਹਨੇਰਾ ਰਹਿਣਾ ਹੈ, 100 ਦਿਨ ਬੱਤੀ ਜਗਾਉਣੀ ਪਏਗੀ? ਨਹੀਂ। ਜਦੋਂ ਪ੍ਰਕਾਸ਼ ਹੋ ਗਿਆ, ਅੰਧੇਰਾ ਦੂਰ ਹੋ ਜਾਏਗਾ। ਅੰਧੇਰੇ ਕਰਕੇ ਅਸੀਂ ਦੁਖੀ ਸੀ। ਸੋ ਗੁਰੂ ਧਾਰਨਾ ਪਏਗਾ, ਗੁਰੂ ਦੀ ਸਿੱਖਿਆ ਲੈਣੀ ਪਏਗੀ, ਫਿਰ ਤੂੰ ਪਰੇਸ਼ਾਨ ਨਾ ਹੋਏਗਾ ਜੀ। ਖੋਜਣਾ ਪਏਗਾ ਜੀ। ਬ੍ਰਹਮਾ ਜੀ ਨੇ ਸਾਰੀ ਸ੍ਰਿਸ਼ਟੀ ਦੀ ਖੋਜ ਕੀਤੀ। ਕਹਿੰਦਾ ਨੌ ਤਰ੍ਹਾਂ ਦੇ ਰੰਗ ਹਨ, ਦੋ ਤਿੰਨ ਰੰਗ ਮਿਲ ਕੇ ਹੋਰ ਫਿਰ ਕਈ ਅੱਗੇ ਹਜ਼ਾਰਾਂ ਸੈਂਕੜੇ ਰੰਗ ਬਣ ਜਾਂਦੇ ਹਨ। ਜੋ ਧੁਨਾਂ ਹਨ, ਇਹ ਸੱਤ ਸੁਰ ਹਨ, ਜਿਹਦੇ ਤੋਂ ਰਾਗ ਅਲਾਪੇ ਜਾਂਦੇ ਹਨ। ਇਹ ਸੱਤ ਤਰ੍ਹਾਂ ਦੇ ਸਾਡੇ ਸਵਾਦ ਹਨ, ਖੱਟਾ, ਮਿੱਠਾ, ਕੌੜਾ। ਸੋ ਨੌ ਤਰ੍ਹਾਂ ਦੇ ਸਾਡੇ ਇਹ ਮਨ ਹੈ, ਇਹਦੇ ਗੁਣ ਹਨ, ਰਜੋਗੁਣੀ, ਸਤੋਗੁਣੀ, ਤਮੋਗੁਣੀ। ਸੋ ਔਗਣ ਵੀ ਹਨ ਇਹ ਗੁਣ। ਕਦੀ ਅਸੀਂ ਦਾਨੀ ਹੋ ਜਾਂਦੇ ਹਾਂ, ਕਦੀ ਅਸੀਂ ਸ਼ਾਂਤੀ 'ਚ ਆ ਜਾਂਦੇ ਹਾਂ, ਭਗਤੀ 'ਚ, ਕਦੀ ਕ੍ਰੋਧੀ ਹੋ ਜਾਂਦੇ ਹਾਂ, ਕਦੀ ਚਿੜਚਿੜਾ ਸੁਭਾਅ ਹੋ ਜਾਂਦਾ ਹੈ, ਕਦੀ ਅਸੀਂ ਸੋ ਕਾਮੀ ਹੋ ਜਾਂਦੇ ਹਾਂ, ਤ੍ਰਿਸ਼ਨਾਵਸ ਹੋ ਜਾਂਦੇ ਹਾਂ। ਸੋ ਸਾਰੇ ਸੰਸਾਰ ਦਾ ਇੱਕੋ ਹੀ ਦੁੱਖ ਹੈ ਕਾਮ ਦਾ। ਸੋ ਇਹ ਆਪਣੇ ਆਪ ਨੂੰ, ਇਹ ਵਿਗੜੇ ਹੋਏ ਮਨ, ਜੇ ਮਨ ਦੀਆਂ ਕਰਾਂਗੇ, ਬਿਨ ਪਾਣੀ ਤੋਂ ਡੁੱਬ ਜਾਵਾਂਗੇ। ਗੁਰਮਤਿ, ਗੁਰੂ ਦੀ ਸਿੱਖਿਆ ਸਮਝਣੀ ਪਏਗੀ, ਪ੍ਰੈਕਟੀਕਲ ਜੀਵਨ ਜੀਣਾ ਪਏਗਾ, ਹੱਡਾਂ ਨੂੰ ਭੰਨਣਾ ਪਏਗਾ, ਹਾਰਡ ਵਰਕ ਕਰਨੀ ਪਏਗੀ ਜੀ। ਬੇਮੌਸਮਾਂ ਖਿੜਿਆ ਸੋ ਫੁੱਲ ਇਹ ਮੁਰਝਾਏਗਾ। ਸੋ ਬੇਮੌਸਮਾਂ ਬੀਜ ਬੀਜਿਆ ਨਹੀਂ ਉੱਗੇਗਾ। ਸੋ ਬੀਜ ਬੀਜਣਾ ਪਏਗਾ। ਹੋ ਸਕਦਾ ਦਲੀਆ ਬੀਜ ਉੱਗ ਜੇ, ਇਹ ਦਾਲ ਬਣੀ, ਦੋ ਦਾਣੇ ਬਣੇ, ਉੱਗ ਜੇ, ਦਲੀਆ ਬਣਿਆ ਨਹੀਂ, ਆਟਾ ਬਣਿਆ, ਨਹੀਂ ਉੱਗਣਾ। ਸੋ ਬੀ ਭੋਜਨ ਲਈ ਸਾਰੀਆਂ ਸ਼ਰਤਾਂ ਪੂਰੀਆਂ ਕਰਨੀਆਂ ਪੈਣਗੀਆਂ ਜੀ, ਕੁਦਰਤ ਦੇ ਨਿਯਮ ਅਨੁਸਾਰ। ਫਿਰ ਤੂੰ ਪਰੇਸ਼ਾਨ ਨਾ ਹੋਏਗਾ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ, ਸੰਗਤ ਔਰ ਗੁਰੂ ਬਖਸ਼ਣ ਵਾਲੇ, ਬਖਸ਼ ਲੈਣਾ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਿੰਨੀ ਰੈਣੜੀਐ ਚਮਕਣ ਤਾਰੇ, ਜਾਗੈ ਸੰਤ ਜਨਾ ਮੇਰੇ ਰਾਮ ਪਿਆਰੇ। ਸੰਤ ਕੀ ਹਨ? ਗੁਣਾਂ ਦਾ ਨਾਂ ਸੰਤ ਹੈ ਜੀ।